ਸਿੱਖ ਦੇ ਲਈ ਅੰਮ੍ਰਿਤ ਵੇਲੇ ਉੱਠਣਾ ਬਹੁਤ ਵੱਡਾ ਤਪ ਹੈ। ਇਸ਼ਨਾਨ ਕਰਕੇ ਜਪਜੀ ਸਾਹਿਬ ਦਾ ਪਾਠ ਕਰਨਾ ਸਿੱਖ ਦੇ ਲਈ ਬਹੁਤ ਵੱਡਾ ਜਪ ਹੈ। ਇਹੀ ਸਿੱਖ ਦਾ ਜਪ ਤੇ ਤਪ ਹੈ। ਸਿੱਖ ਨੇ ਹੋਰ ਕੋਈ ਲੋਕ ਵਿਖਾਵੇ ਵਾਲੇ ਜਪ ਤਪ ਨਹੀਂ ਕਰਨੇ ਕਿ ਕੋਈ ਧੂਣੀਆਂ ਤਪਾ ਕੇ ਬੈਠ ਗਿਆ ਜੀ, ਜਾਂ ਕੋਈ ਪਾਣੀ ਵਿੱਚ ਬੈਠ ਗਿਆ, ਜਾਂ ਕਿਸੇ ਹੋਰ ਪ੍ਰਕਾਰ ਦਾ ਇਹਨੇ ਜਪ ਤਪ ਆਦਿ ਆਰੰਭ ਦਿੱਤਾ। ਨਹੀਂ, ਅੰਮ੍ਰਿਤ ਵੇਲੇ ਜਾਗਣਾ ਸਿੱਖ ਦੇ ਲਈ ਬਹੁਤ ਵੱਡਾ ਤਪ ਹੈ। ਤੇ ਇਸ਼ਨਾਨ ਕਰਕੇ ਪ੍ਰਮਾਤਮਾ ਦੀ ਸਿਫਤ ਸਲਾਹ ਕਰਨੀ, ਜਪਜੀ ਸਾਹਿਬ ਦਾ ਜਪ ਕਰਨਾ, ਭਾਵ ਜਪਜੀ ਸਾਹਿਬ ਦਾ ਪਾਠ ਕਰਨਾ ਸਿੱਖ ਦੇ ਲਈ ਇਹੀ ਜਪ ਹੈ, ਇਹੀ ਸਿੱਖ ਦਾ ਜਪ ਹੈ, ਇਹੀ ਸਿੱਖ ਦਾ ਤਪ ਹੈ। ਸਿੱਖ ਨੇ ਇਹੀ ਕਰਨਾ ਹੈ, ਇਸ਼ਨਾਨ ਕਰਕੇ ਜਪਜੀ ਸਾਹਿਬ ਦਾ ਪਾਠ ਕਰਨਾ, ਇਹਦਾ ਜਪ ਹੈ। ਅੰਮ੍ਰਿਤ ਵੇਲੇ ਜਾਗਣਾ, ਇਹ ਸਿੱਖ ਦਾ ਇੱਕ ਤਪ ਹੈ। ਸਿੱਖ ਦੇ ਲਈ ਇਹੀ ਗੁਰੂ ਨੇ ਬਖਸ਼ਿਸ਼ ਕੀਤੀ ਹੈ ਕਿ ਭਾਈ ਇਹੀ ਤੇਰਾ ਜਪ ਹੈ, ਇਹੀ ਤੇਰਾ ਤਪ ਹੈ, ਤੂੰ ਅੰਮ੍ਰਿਤ ਵੇਲੇ ਜਾਗ ਤੇ ਜਾਗ ਕੇ ਜਪਜੀ ਸਾਹਿਬ ਦਾ ਪਾਠ ਕਰ ਇਸ਼ਨਾਨ ਕਰਕੇ।